ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਕੋਲ ਬਾਈ ਜੀ ਹੁਣੀ ਪਹੁੰਚੇ ਨੇ। ਝੋਟੀਆਂ ਚਲੋ ਕਾਫੀ ਅੱਗੇ ਉਹਨਾਂ ਕੋਲ ਗਈਆਂ ਨੇ ਤੇ ਅੱਜ ਉਹਨਾਂ ਨੂੰ ਚਾਰ ਝੋਟੀਆਂ ਇੱਥੋਂ ਵੱਲਾ ਮੰਡੀ ਤੋਂ ਦਿੱਤੀਆਂ ਨੇ ਦੀਵਾਲੀ ਦੇ। ਤੇ ਬਾਕੀ ਕਰਦੇ ਆ ਸਰਪੰਚ ਹੋਣਾਂ ਨਾਲ ਗੱਲਬਾਤ, ਲੈਂਦੇ ਆ ਡਿਟੇਲ ਸਾਰਿਆਂ ਦੀ ਤੇ ਬਾਕੀ ਚਲੋ ਪੁੱਛਦੇ ਆ ਵੀ ਕਿਵੇਂ ਕਿਵੇਂ ਲੱਗਦੇ ਆ। ਸਰਪੰਚ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਰਪੰਚ ਜੀ, ਠੀਕ ਠਾਕ ਹੋ?
ਵਧੀਆ, ਕਿਰਪਾ ਜੀ।
ਹੋਰ ਸਰਪੰਚ।
ਸਾਰੇ ਜਿਹੜੇ ਵੇਖਣ ਵਾਲੇ ਵੀਰ ਭਰਾ ਨੇ, ਸਰਪੰਚ ਡੇਅਰੀ ਫਾਰਮ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਦੇ ਨੇ, ਲਾਈਕ, ਕਮੈਂਟ, ਸ਼ੇਅਰ ਕਰਦੇ ਨੇ।
ਹਾਂਜੀ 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 ਹਾਂਜੀ।
ਤੇ ਦੀਵਾਲੀ ਦੀ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਸ਼ੁਭਕਾਮਨਾਵਾਂ, ਜਿੰਨੇ ਮੇਰੇ ਵੀਰ ਭਰਾ ਵਿਦੇਸ਼ਾਂ ਵਿੱਚ, ਆਪਣੇ ਪੰਜਾਬ ਜਾਂ ਹਿੰਦੁਸਤਾਨ 'ਚ, ਜਿੱਥੇ ਵੀ ਕੋਨੇ ਕੋਨੇ ਦਾ ਆਪਣੇ ਵੀਡੀਓ ਵੇਂਹਦੇ ਨਾ, ਉਹਨਾਂ ਵੱਲੋਂ, ਸਾਡੇ ਵੱਲੋਂ ਜਿਹੜੀ ਹੈਪੀ ਦੀਵਾਲੀ ਇਹਨਾਂ ਵੀਰਾਂ ਭਰਾਵਾਂ ਨੂੰ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਬੜਾ ਵੀਰਾਂ ਸਹਿਯੋਗ ਦਿੱਤਾ ਹੈ। ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਵੀਰ ਹੋਣਾਂ ਨੂੰ ਵੀ ਚਾਰ ਮੱਝਾਂ ਦਿੱਤੀਆਂ।
ਅੱਛਾ ਜੀ।
ਪਰ ਮੱਝਾਂ ਉਹ ਦਿੱਤੀਆਂ ਵੀ ਜਿਨ੍ਹਾਂ ਨੂੰ ਟੌਪ ਕਲਾਸ।
ਲਓ ਜੀ, ਚਾਰ ਮੱਝਾਂ ਜਿਹੜੀਆਂ ਆਪਾਂ ਮੇਲੇ ਦੇ ਵਿੱਚ ਦੇਤੀਆਂ ਨੇ ਇਹਨਾਂ ਨੂੰ ਬਾਈ।
ਟੌਪ ਕਲਾਸ ਦਿੱਤੀਆਂ।
ਹਾਂਜੀ।
ਤੇ ਮਾਲਕ ਦੀ ਕਿਰਪਾ ਨਾਲ ਵੀਰ ਭਰਾ ਜਿਹੜੇ ਨਾਲ ਜੁੜੇ, ਉਹਨਾਂ ਨੂੰ ਪਤਾ ਹੀ ਹੈ, ਝੋਟੀਆਂ ਸੱਤ ਅੱਠ ਕੱਲ੍ਹ ਦੀਆਂ ਆਪਣੀਆਂ ਵੇਖ ਗਈਆਂ।
ਹਾਂਜੀ ਹਾਂਜੀ ਹਾਂਜੀ।
ਕੱਲੀ ਕੱਲੀ ਮੈਂਹ ਦਾ ਸ਼ਾਟ ਲੱਗਣ ਡਿਆ।
ਹਾਂਜੀ ਹਾਂਜੀ ਹਾਂਜੀ।
ਤੇ ਕੱਲਾ ਕੱਲਾ ਸਮਾਂ, ਤਰੀਕ, ਹਰ ਇੱਕ ਚੀਜ਼ ਦੱਸਣ ਡੇ ਆ।
ਤੇ ਬਾਈ
ਰੇਟ ਵੀਰ ਜੀ ਆਪਣੇ ਹਰ ਵਾਰ ਦੀ ਤੁਹਾਨੂੰ ਕਹੀਦਾ, ਭਾਵੇਂ ਮੰਡੀ ਹੋਏ, ਭਾਵੇਂ ਘਰ ਹੋਏ, ਛੋਟੇ ਰੇਟ, ਜਾਇਜ਼ ਰੇਟ ਤੇ ਛੋਟੀ ਕਮਾਈ ਰੱਖ ਕੇ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਹੁਣਾਂ ਮਈਆਂ ਕੈਸ਼ ਲਈਆਂ ਸਾਡੇ ਕੋਲ।
ਹਾਂਜੀ ਹਾਂਜੀ।
ਤੇ ਚੰਗੀਆਂ ਮਈਆਂ ਲਈਆਂ।
ਚੰਗੀਆਂ ਜਿਹੜੀਆਂ ਮਤਲਬ, ਤੇ ਰੇਟ ਬਿਲਕੁਲ ਜਾਇਜ਼ ਹੀ ਆ ਨਾ?
ਰੇਟ ਬਿਲਕੁਲ ਨਾ ਜਾਇਜ਼ ਦਿੱਤੇ ਵੀਰ ਹੋਣਾਂ।
ਕੋਈ 5-6 ਲੱਖ ਵਾਲਾ ਤੇ ਨਹੀਂ ਕੰਮ ਹੈਗਾ?
ਮੈਂ ਨਾ ਛੋਟੇ ਛੋਟੇ ਵੀਰ ਹੋਣਾਂ ਆਪੇ ਦੱਸਣਗੇ ਤੁਹਾਨੂੰ, ਆਪਾਂ ਬਹੁਤੀ ਰੇਟ ਨਹੀਂ ਆਪਾਂ ਕਰਨਾ, ਵੇਖੋ।
ਹਾਂਜੀ।
ਮੱਝ ਅੱਗੇ ਕਿਉਂ ਮਹਿੰਗੀ ਹੋਈ ਆ?
ਹਾਂਜੀ।
ਜੇ ਆਪਾਂ 2 ਲੱਖ ਦੀ ਵੇਚਦੇ ਆ, ਕਹਿੰਦੇ ਲੈ ਵੀ 6 ਲੱਖ ਦੀ ਵੇਚੀ ਆ।
ਹਾਂਜੀ ਹਾਂਜੀ ਹਾਂਜੀ।
ਉਹ ਹੋ ਜਾਂਦਾ, ਆਪਾਂ ਚਲੋ ਵੀ ਛੋਟੇ ਰੇਟ ਦੇ ਮਈਆਂ, ਬਿਲਕੁਲ ਛੋਟਾ ਕਮਾਈ ਰੱਖ ਕੇ ਮਈਆਂ।
ਗੱਲ ਸਰਪੰਚ ਜੀ, ਗੱਲ ਸਿਆਣਪ ਦੀ ਆ ਜਾਂਦੀ ਹੈ, ਗੱਲ ਵਧੀਆ ਕੀਤੀ ਹੈ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਮੈਂ ਫਿਰ ਪਿੱਛੇ ਲੈਣ ਲੱਗਿਆ ਥੋੜ੍ਹੀ ਦਿੱਕਤ ਆ ਜਾਂਦੀ ਹੈ, ਪਤਾ ਨਹੀਂ ਕੀ ਇੱਥੇ ਚੱਲਣ ਡਿਆ। ਬਾਕੀ ਚਲੋ, ਬਾਕੀ ਵੀਰ ਭਰਾ ਹਰ ਕੋਈ ਆਉਂਦਾ ਇੱਥੇ, ਦੇਖਦਾ ਹੀ ਆ ਵੀ ਕੀ ਹੈ ਤੇ ਕੀ ਨਹੀਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਆ ਬਾਈ ਜੀ?
ਵਧੀਆ ਵਧੀਆ।
ਤੇ ਐਡਰੈਸ ਦੱਸਿਓ ਆਪਣਾ ਜੀ, ਪਿੰਡ ਦੱਸੋ।
ਐਡਰੈਸ ਆਪਣਾ ਪਿੰਡ ਕੋਹਾਲਾ ਵਾ, ਲੋਪੋਕੇ ਲਾਗੇ, ਤਹਿਸੀਲ ਅਜਨਾਲਾ ਤੇ ਅੰਮ੍ਰਿਤਸਰ ਜ਼ਿਲ੍ਹਾ।
ਹਾਂਜੀ ਹਾਂਜੀ।
ਤੇ ਅੱਗੇ ਵੀ ਵੀਰ ਜੀ ਨਾਲ ਪੰਜ ਝੋਟੀਆਂ ਅੱਗੇ ਖੜੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਵਧੀਆ ਰਹੀਆਂ।
ਹਾਂਜੀ ਹਾਂਜੀ।
ਚੰਗਾ ਦੁੱਧ ਕੱਢਿਆ ਉਹਨਾਂ ਨੇ।
ਚੰਗਾ ਵਧੀਆ ਰਿਕਾਰਡ ਆ ਗਿਆ।
ਮੈਂ ਵੀਰ ਜੀ ਨੂੰ ਹੁਣੇ ਮਈਆਂ ਦਿੱਤੀਆਂ, ਮੈਂ ਕੋਈ ਪੁੱਛ ਲਓ ਮੂੰਹ ਦੇ, ਕੋਈ 18 ਨਹੀਂ ਕਹਿ ਕੇ ਦਿੱਤੀ, 17 ਨਹੀਂ ਕਹਿ ਕੇ ਦਿੱਤੀ, ਕਿੰਨਾ ਦੁੱਧ ਕਹਿ ਕੇ ਦਿੱਤੀ ਤੁਹਾਨੂੰ? 14 ਕਿਲੋ।
14 14 ਕਿਲੋ ਕਹਿ
ਮਾਲ ਕੀ ਫਾਇਦਾ, ਆਪਾਂ ਕਹਿ ਕੇ ਦਿੱਤੀ 14 ਕਿਲੋ, ਇਹਨਾਂ ਘਰੇ ਜਾ ਕੇ 18 ਦੇ ਜੇ, 20 ਦੇ ਜੇ, ਉਹ ਵੱਖਰੀਆਂ ਗੱਲਾਂ। ਮੈਂ 14 ਕਿਲੋ ਦੀ ਆਊਟ ਤੇ ਮਈਆਂ ਆਪਾਂ ਕਹਿ ਕੇ ਨੂੰ ਇੱਥੇ 20 ਵੇਚਦੀ ਹੈ ਬਾਜ਼ਾਰ 'ਚ ਜਿਹੜੀਆਂ ਝੋਟੀਆਂ।
ਉਹ ਇਹਨਾਂ ਦਾ ਬਾਕੀ ਸੇਵਾ ਦਾ ਡਿਪੈਂਡ ਹੈ। ਹਾਂਜੀ ਹਾਂਜੀ।
ਆਪਾਂ ਗੱਲ ਦੱਸੀਏ ਸਾਫ਼, ਅੱਗੇ ਵੀਰਾਂ ਨੂੰ 12 12 ਕਹਿ ਕੇ ਦਿੱਤੀਆਂ।
ਹਾਂਜੀ ਹਾਂਜੀ।
ਤੇ ਕਿੰਨਾ ਕਿੰਨਾ ਦੁੱਧ ਤੁਹਾਨੂੰ ਕੋਲ?
ਅੱਗੇ 15 15।
15 15। ਆਪਾਂ ਹੁਣ ਵੀ 14, 13.5, 14 ਰੇਂਜ ਹੀ ਕਹਿ ਕੇ ਦੁੱਧ ਦਿੱਤਾ ਉਹਨਾਂ।
ਬਾਕੀ ਚਲੋ ਤੁਸੀਂ ਉਹਨਾਂ ਦਾ ਮਾਣ ਕੀਤਾ ਬਾਈ ਉਹਨਾਂ ਦਾ ਤੇ ਰੇਟ ਨਿੱਕੇ ਨਿੱਕੇ, ਤੁਹਾਨੂੰ ਬਾਰ-ਬਾਰ ਨਹੀਂ ਕਹਿਣਾ।
ਰੇਟ ਬਿਲਕੁਲ ਨਿੱਕੇ ਨਿੱਕੇ ਆ, ਕੋਈ ਜ਼ਿਆਦਾ ਮੁੱਲ ਨਹੀਂ ਆ, ਕੋਈ 4 5।
ਤੇ ਕਰਦੇ ਵੀਰ ਹੋਣਾਂ ਦਾ ਸਮਾਨ ਨਾਲ ਤੇ ਨਾਲ ਮੱਝਾਂ ਫੜਾਉਂਦੇ ਹਾਂ ਜੀ।
ਲਓ ਜੀ।
ਅੱਜ ਆਪਾਂ ਸਰਪੰਚ ਨੂੰ ਸਨਮਾਨ ਕਰਨ ਲੱਗੇ ਆ।
ਹਾਂਜੀ ਹਾਂਜੀ, ਲਓ ਜੀ, ਕਰੋ ਜੀ ਸਨਮਾਨ ਸਰਪੰਚ ਹੋਣਾਂ ਦਾ।
ਧੰਨਵਾਦ ਇਹਨਾਂ ਦਾ ਵੀਰਾਂ ਦਾ, ਜਿਹੜਾ ਇੰਨਾ ਪਿਆਰ ਕਰਦੇ ਨੇ, ਚਲੋ ਸਪੋਰਟ ਕਰਦੇ ਨੇ ਇਹਨਾਂ ਦਾ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਵੀ ਧੰਨਵਾਦ ਹੈ ਅੰਕਲ ਜੀ, ਸਰਪੰਚ ਡੇਅਰੀ ਫਾਰਮ ਜੇ ਤੁਹਾਡਾ ਵੀ ਇਦਾਂ ਹੀ ਆਪਣਾ ਪਿਆਰ ਬਣਿਆ ਰਹੇ।
ਹਾਂਜੀ ਹਾਂਜੀ।
ਸੁਭਾਅ ਸਰਪੰਚ ਜੀ ਦਾ, ਤਾਂ ਹੀ ਇੱਥੇ ਆਈਦਾ ਸਿੱਧਾ।
ਸਹੀ ਗੱਲ, ਸਹੀ ਹੈ। ਇਨਸਾਨ ਚੰਗਾ ਹੋਵੇ ਬਾਈ ਜੀ।
ਗੱਡੀ ਸਿੱਧੀ ਇੱਥੇ ਆਈ, ਹੋਰ ਕਿਸੇ ਪਾਸੇ ਆਪਾਂ ਗਏ ਨਹੀਂ।
ਗਏ ਨਹੀਂ ਬੜਾ ਗੱਲ ਕਰੀ। ਬਾਕੀ ਇਹ ਵੀ ਨਹੀਂ ਵੀ ਇਹ ਉਦਾਂ ਫੜਾ ਰਹੇ ਜਾਂ ਕਿੱਦਾਂ, ਬਾਕੀ ਸਾਰਾ ਕੁਝ ਤੁਹਾਡੇ ਸਾਹਮਣੇ ਹੋਊਗਾ। ਬਾਕੀ ਕੋਈ ਕੈਸ਼ ਦੇ ਦਿੱਤਾ ਬਾਈ ਨਾ, ਕੋਈ ਚੈੱਕ ਦੇਣਾ ਤੁਹਾਨੂੰ।
ਉਹ ਵੀ ਵੀਰੇ ਪੈਸੇ ਆਣਗੇ ਵੀਰਾਂ ਰਹਿ ਚਲੇ ਦੱਸ।
ਨਹੀਂ ਨਹੀਂ, ਚਲੋ ਮੰਨ ਲਓ ਗੱਲ ਪਤਾ ਕੀ ਨਹੀਂ, ਗੱਲ ਪਿਆਰ ਦੀ ਹੁੰਦੀ ਆ।
ਇਦਾਂ ਹੀ ਆਉਂਦੇ ਰਹਿੰਦੇ ਆ।
ਕਈ ਬੰਦੇ ਐਵੇਂ ਗੱਲ ਕਰ ਦਿੰਦੇ ਨਾ ਵੀ ਜਾਂ ਤੁਹਾਨੂੰ ਪਤਾ।
ਕੋਈ ਨੀ, ਕੋਈ ਨੀ, ਕੋਈ ਨੀ, ਲੈ ਲਾਂਗੇ, ਕੋਈ ਗੱਲ ਨੀ, ਤੁਹਾਡੇ ਚੈੱਕ।
ਲਓ ਜੀ, ਚੈੱਕ ਉਹਨਾਂ ਦਾ ਸਮਝ ਲਓ ਆ ਗਿਆ ਵਾ। ਤੇ ਬਾਕੀ ਚਲੋ ਵਧੀਆ ਮਾਨ ਸਤਿਕਾਰ ਕੀਤਾ ਵਾ।
ਤੁਹਾਡਾ ਵੀ ਜਿਹੜਾ ਸਰਪੰਚ ਡੇਅਰੀ ਫਾਰਮ ਤੇ ਪਹੁੰਚਣ ਤੇ।
ਹਾਂਜੀ, ਹਾਂਜੀ, ਹਾਂਜੀ। ਬਾਕੀ ਫੜਾਉਂਦੇ ਆ ਮਹੀਆਂ ਵੀਰ ਜੀ ਹੋਣਾਂ ਨੂੰ। ਬਾਕੀ ਵੱਡੇ ਸਰਪੰਚ ਹੋਣਾਂ ਨੇ ਬਾਈ ਹੋਣਾਂ ਦਾ, ਅੰਕਲ ਜੀ ਹੋਣਾਂ ਦਾ ਮਾਨ ਸਨਮਾਨ ਪੂਰਾ ਫੁੱਲ ਕੀਤਾ ਵਾ ਸਰਪੰਚ ਫਾਰਮ ਵੱਲੋਂ। ਲਓ ਜੀ, ਪਿੰਡ ਭੋਲੇ ਕਹਿੰਦੇ। ਬਾਕੀ ਇਹ ਵੀ ਝੋਟੀਆਂ ਚੰਗੀਆਂ ਨੇ, ਚਲੋ ਫੇਰ ਆਏ ਨੇ ਬਾਈ ਹੋਣੀ। ਤੇ ਠੀਕ ਹੈ, ਫੜਾਉਂਦੇ ਆ ਝੋਟੀਆਂ ਬਾਈ ਹੋਣਾਂ ਨੂੰ।
ਆਪਾਂ ਸਰਪੰਚ ਸਾਹਿਬ ਹੋਣਾਂ ਦੇ ਤਾਂ ਆਪਣਾ ਸਰਪੰਚ ਹੋਣਾਂ ਮਾਨ ਸਨਮਾਨ ਕੀਤਾ ਆਪਣਾ।
ਹਾਂਜੀ, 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 ਹਾਂਜੀ।
ਤੇ ਬਾਕੀ ਵੀਰਾਂ ਦਾ ਹੋਰ ਵੀ ਕਰਾਂਗੇ ਕਿ ਆਪਣੇ ਭਾਈਆ ਸਾਹਿਬ ਵੀ ਆਏ ਨੇ, ਚਲੋ ਫਤਿਹਗੜ੍ਹ ਚ ਇਹਨਾਂ ਵੀ ਸਨਮਾਨ ਤਾਂ ਕਰਾਂਗੇ। ਲੈ ਸ਼ੀਲਡ ਵਿੱਚ ਹੀ।
ਆਹ ਸ਼ੀਲਡ ਇੱਕ ਲੈ ਆਓ। ਆਹ ਸ਼ੀਲਡ ਦਿਓ ਇੱਕ। ਲਓ ਜੀ, ਇੱਧਰ ਫਤਿਹਗੜ੍ਹ ਚੂੜੀਆਂ ਤੋਂ। ਲਓ ਜੀ, ਰੰਧੇ ਭਾਜੀ ਆਪਣੇ ਫਤਿਹਗੜ੍ਹ ਚੂੜੀਆਂ ਤੋਂ ਵੀ ਪਹੁੰਚੇ ਨੇ।
ਇਹ ਰਿਸ਼ਤੇਦਾਰ ਦੀ ਵਿੱਚ ਆਪਣੇ ਭਾਜੀ ਲੱਗਦੇ ਨੇ।
ਲਓ ਜੀ।
ਸਾਡਾ ਫਰਜ਼ ਆ ਮਾਨ ਸਨਮਾਨ ਕਰਨਾ ਰਿਸ਼ਤੇਦਾਰੀ ਦਾ।
ਮਾਨ ਸਨਮਾਨ ਕਰਨਾ। ਹਾਂਜੀ, ਹਾਂਜੀ। ਹੋਰ ਤੇ ਭਾਜੀ ਠੀਕ ਠਾਕ ਨਾ?
ਵਧੀਆ ਜੀ, ਵਧੀਆ, ਚੜ੍ਹਦੀ ਕਲਾ ਜੀ।
ਲਓ ਜੀ, ਇੱਥੇ ਆਈਂ ਮਾੜਾ ਜਿਹਾ ਮੂਸੇ ਵੀਰ।
ਤੇਰੀ ਕਿਹੜੀ ਚੱਲਣ ਡਈ ਆ?
ਆਹ ਫੜ ਤੂੰ, ਆਹ ਤੇਰੀ।
ਆਪਣਾ ਬਾਈ ਆ। ਬਾਕੀ ਚਲੋ ਇਹ ਆ ਵੀ ਬਾਕੀ ਚਲੋ ਵੀਰ ਹੋਣੀ ਚੰਗੇ ਇਨਸਾਨ ਨੇ ਤੇ ਬਾਕੀ ਜੇ ਚੰਗੇ ਤੇ ਚੰਗੇ ਬੰਦਾ ਕੰਮ ਆਉਂਦਾ।
ਕਰੋ ਵੀਰੂ ਵੀਰ ਦਾ ਜੀ।
ਹਾਂ, ਬਾਕੀ ਵੀਰੂ ਵੀਰ ਦਾ ਸਨਮਾਨ ਕਰਨ ਲੱਗੇ ਆ, ਬਹੁਤ ਚੰਗਾ ਵੀਰ ਹੈਂ।
ਚਲੋ ਧੰਨਵਾਦ ਹੈ ਬਾਈ ਹੋਣਾਂ ਦਾ, ਚਲੋ ਜਿਹੜੇ ਆਪਣੇ ਕੋਲ ਇੱਥੇ ਪਹੁੰਚੇ ਨੇ ਤੇ ਬਾਕੀ ਚੰਗੀਆਂ ਝੋਟੀਆਂ ਗਈਆਂ ਨੇ।
ਡੰਗਰ ਛਾਂਟ ਕੇ ਕੱਢ ਕੇ ਦਿੰਦਾ ਆਪਾਂ ਨੂੰ ਵੀਰੂ, ਐ ਗੱਲ।
ਬਾਕੀ ਚਲੋ
ਮੈਂ ਉਹਨਾਂ ਨੂੰ ਇੱਕ ਵਾਰੀ ਨਹੀਂ ਕਿਹਾ, ਮੇਰੇ ਕੋਲ 21 ਮਹੀਆਂ, ਮੈਂ ਕਿਹਾ ਜਿਹੜੀਆਂ ਛਾਂਟਣੀਆਂ ਚਾਰ ਛਾਂਟੋ, ਰਾਤੀਂ ਇਹੋ ਗੱਲ ਹੋਈ ਆ।
ਪਹਿਲ ਇਹਨਾਂ ਦੀ।
ਜੋ ਇਹਨਾਂ ਨੇ ਵੀਰੂ ਨੇ ਤੇ ਇਹਨੇ ਗੱਲ ਕਰਤੀ, ਮੈਂ ਕੋਈ ਵੀ ਨਹੀਂ ਹੈਗਾ।
ਨਹੀਂ, ਨਹੀਂ,
ਬੜਾ ਸੌਦੇ ਦੀ ਗੱਲ ਕੀਤੀ।
ਸਰਪੰਚ ਹੋਣਾਂ ਨੇ ਬੜਾ ਮਾਨ ਸਤਿਕਾਰ ਇਹਨਾਂ ਦਾ ਕੀਤਾ ਵਾ ਤੇ ਬਾਕੀ ਚਲੋ ਇਹ ਵੀ ਵਧੀਆ ਇਨਸਾਨ ਨੇ, ਚਲੋ ਆਪਾਂ ਹਾਲ ਦੀ ਘੜੀ ਚਲੋ।
ਤੇ ਮਾਲ ਆਪਣੀ ਕਿਰਪਾ ਨਾਲ ਤਕਰੀਬਨ ਵਿਕ ਈ ਚੱਲਿਆ, ਮਤਲਬ ਝੋਟੀਆਂ ਪੰਜ ਸੱਤ ਹੀ ਰਹਿ ਗਈਆਂ, ਮਾਲਕ ਦੀ ਕਿਰਪਾ ਨਾਲ ਅੱਜ ਵੇਲ ਹੋ ਜਾਣਾ ਸਾਰਾ ਆਪਣਾ।
ਤੇ ਠੀਕ ਹੈ ਜੀ, ਝੋਟੀਆਂ ਫੜਾਉਂਦੇ ਆ, ਧੰਨਵਾਦ ਜੀ। ਆਹ ਫੜੋ ਵੀਰ ਜੀ।
ਝੋਟੀਆਂ ਵਿੱਚ ਪਾ ਮਾੜੀ।
ਲਓ ਜੀ, ਝੋਟੀਆਂ ਫੜਾਉਣ ਲੱਗੇ, ਝੋਟੀਆਂ ਲੱਗੇ ਨੇ ਫੜਾਉਣ ਤੇ ਮੇਰਾ ਵੀ ਰੱਖੋ ਇੱਥੇ, ਖਿਲਾਰ ਲਓ, ਖਿਲਾਰ ਲਓ।
ਝੋਟੀਆਂ ਉਹ ਦਿੱਤੀਆਂ ਨੇ ਜਿਨ੍ਹਾਂ ਨੂੰ ਤੋਹਫੇ ਦੇ ਨਿਸ਼ਾਨੇ ਕਹਿੰਦੇ ਆ।
ਨਿਸ਼ਾਨੇ।
ਨਿਸ਼ਾਨੇ ਦਿੱਤੇ ਕੱਢ ਕੇ।
ਤੇ ਬਾਕੀ ਐਤਕਾਂ ਪਹਿਲ ਦੇ ਆਧਾਰ ਤੇ ਬਾਈ ਹੋਣਾਂ ਨੇ ਕੱਲ੍ਹ ਵੀ, ਚਲੋ ਜਿੱਦਣ ਦੇ ਆਏ ਆ ਝੋਟੀਆਂ ਚਲੋ ਵੇਚਣ ਦੇ ਨੇ ਬਾਈ, ਪਹਿਲ ਦੇ ਆਧਾਰ ਤੇ ਝੋਟੀਆਂ ਜਿਹੜੀਆਂ ਆਪਣੇ ਇੱਥੋਂ ਚੱਲੀਆਂ ਨੇ। ਤੇ ਬਾਕੀ ਸੋਹਣੀਆਂ ਸੁਨੱਖੀਆਂ ਨੇ, ਬਹੁਤ ਸੋਹਣੀਆਂ ਸੁਨੱਖੀਆਂ ਜਿਹਨੂੰ ਕਹਿੰਦੇ ਨੇ। ਕੱਢ ਦਿਓ ਬਾਹਰ ਨੂੰ, ਕੱਢ ਦਿਓ ਮੇਰਾ ਵੀਰ। ਲਓ ਜੀ, ਟੌਪਰ ਝੋਟੀਆਂ, ਟੌਪ ਕਲਾਸ। ਬਾਕੀ ਚਲੋ ਮਹਾਰਾਜ ਲਹਿਣੀਆਂ ਦੇਵੇ ਬਾਬਾ ਬੁੱਢਾ ਸਾਹਿਬ ਇਹਨਾਂ ਨੂੰ। ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਥੇ ਕਰ ਲਓ ਇੱਥੇ। ਲਓ ਜੀ, ਵੱਡੀ ਝੋਟੀ ਵੀ ਦੇਤੀ ਬਾਈ ਹੋਣਾਂ ਨੂੰ, ਚਾਰ ਜਿਹੜੀਆਂ ਬਿਲਕੁਲ ਤੋਹਫੇ। ਇੱਧਰ ਲਿਆਓ ਇੱਧਰ। ਕਿਵੇਂ ਬਾਈ ਜੀ, ਖੁਸ਼ ਹੀ ਹੋ ਨਾ?
ਹਾਂਜੀ, ਹਾਂਜੀ, ਪੂਰੇ ਪੂਰੇ।
ਪੂਰੇ ਫੁੱਲ ਖੁਸ਼ ਆ ਬਾਈ ਨੇ। ਬਾਕੀ ਮੇਲੇ ਦੇ ਵਿੱਚ ਪੂਰਾ ਮਾਨ ਸਨਮਾਨ ਕੀਤਾ ਬਾਈ ਹੋਣਾਂ ਦਾ। ਤੇ ਚਲੋ ਠੀਕ ਹੈ, ਇਹ ਬੰਨ੍ਹ ਦਿਓ ਬਾਈ ਜੀ, ਫਿਰ ਪਤਾ ਕੀ ਕਾਹਲੀਆਂ ਪੈ ਰਹੀਆਂ ਥੋੜ੍ਹੀਆਂ ਬੱਚਿਆਂ ਬੁੱਚਿਆਂ ਦਾ ਕਰਕੇ। ਲੈ ਜਾਓ ਅੰਦਰ ਹੀ ਲੈ ਜਾਓ ਮੇਰਾ ਵੀਰ, ਲੈ ਜਾਓ। ਬਾਕੀ ਕਰਾ ਦਿੰਦੇ ਆ ਲੋਡ। ਠੀਕ ਹੈ ਜੀ ਭਿੰਦੇ ਵੀਰ, ਠੀਕ ਹੈ ਅੰਕਲ ਜੀ। ਲਓ ਜੀ, ਮੇਲਾ ਵਾ ਅੱਜ ਬਾਬੇ ਜੀ ਲੁੱਟ ਲਿਆ ਮੇਲਾ ਤੇ ਅੱਜ ਕਿਰਪਾਲ ਵੀਰ ਨੇ ਮੇਲਾ ਲੁੱਟ ਲਿਆ ਜੀ।
ਉਹ ਮੋਟਰ ਬੰਦ ਕਰਿਓ, ਟੈਂਕੀ।
ਠੀਕ ਹੈ ਸਰਪੰਚ ਜੀ ਫਿਰ।
ਓਕੇ, ਧੰਨਵਾਦ ਜੀ, ਇਹਨਾਂ ਨੂੰ ਮਹਾਰਾਜ ਲਹਿਣੀਆਂ ਦੇ।
ਹਾਂਜੀ ਹਾਂਜੀ, ਬਾਕੀ ਮਾਨੇ ਹੋਣੀ ਵੀਰ ਵੀ ਪਹੁੰਚੇ ਆਪਣੇ।
ਚੰਗੀਆਂ ਚੰਗੀਆਂ ਘਰੇ ਸਹੀ ਸਲਾਮਤ ਪਹੁੰਚੇ ਤੇ ਘਰ ਆਪਣੇ ਮਾਨ ਫੇਰ ਸਾਡੇ ਨਾਲ ਜੁੜੇ ਰਹਿਣ, ਵਿਸਾਖੀ ਤੇ ਫੇਰ ਦਵਾਂਗੇ ਮਾਲਕ।
ਹਾਂਜੀ ਹਾਂਜੀ, ਹੋਰ ਮਾਨਾ ਜੀ ਠੀਕ ਠਾਕ ਨੇ?
ਮਿਲਦੇ ਹੁਣ ਅਗਲੀ ਵਿਸਾਖੀ ਤੇ ਮਿਲਦੇ ਆ।
ਵਿਸਾਖੀ ਦੇ।
ਵਿਸਾਖੀ ਤੋਂ ਪਹਿਲਾਂ।
ਵਿਸਾਖੀ ਤੋਂ ਪਹਿਲਾਂ ਪਹਿਲਾਂ ਮਾਲ ਆਪਾਂ ਹੋਰ ਭੇਜਾਂਗੇ।
ਹਾਂਜੀ ਹਾਂਜੀ, ਨਹੀਂ।
ਘਬਰਾਉਣਾ ਨਹੀਂ ਕਿਸੇ ਗੱਲੋਂ, ਪੂਰਾ ਠੋਕ ਕੇ ਮਾਲ।
ਜਿਹੜਾ ਇਕੱਠਾ ਫੜਨਾ।
ਤੇਰੇ ਨਾਲ ਵਾਅਦਾ ਕਰਤਾ ਸਰਪੰਚ ਨੇ। ਤੇਰੇ ਨਾਲ ਵਾਅਦਾ ਕੀਤਾ ਵੀ 50 ਮਹੀਆਂ ਤੇਰੇ ਘਰ ਬੰਨ੍ਹਣੀਆਂ ਨੇ ਤੇ ਬੰਨ੍ਹਣੀਆਂ ਨੇ, ਠੀਕ ਹੈ ਨਾ? ਹਾਂ, ਤੇ ਠੀਕ ਹੈ ਨਾ ਸਰਪੰਚ ਜੀ?
ਓਕੇ, ਸਤਿ ਸ਼੍ਰੀ
ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਸਰਪੰਚ ਜੀ ਠੀਕ ਠਾਕ ਜੋ?
ਵਧੀਆ, ਕਿਰਪਾ ਮਾਲਕ।
ਕਰਤੀ ਸੇਲ ਵੀ?
ਹਾਂਜੀ, ਝੋਟੀਆਂ ਦੋ ਦੇ ਦਿੱਤੀਆਂ ਵੀਰ ਹੋਣਾਂ ਨੂੰ।
ਹਾਂਜੀ ਹਾਂਜੀ।
ਆਹ ਝੋਟੀ ਡਾਕਟਰ ਸਾਹਿਬ ਨੇ ਦਿੱਤੀ, ਇੱਕ ਝੋਟੀ ਹੋਰ ਨਾਲ ਦਿੱਤੀ ਇਹਨਾਂ ਨੂੰ।
ਲਓ ਜੀ, ਆਪਣੇ ਡਾਕਟਰ ਸਾਹਿਬ ਹੋਣੀ।
ਹਾਂਜੀ ਹਾਂਜੀ।
ਪੁਰਾਣੇ ਬੰਦੇ ਜਿਹਨਾਂ ਨੂੰ ਕਹਿੰਦੇ ਆ, ਬਹੁਤ ਗੂੜ੍ਹਾ ਪਿਆਰ ਹੈ ਇਹਨਾਂ ਨਾਲ ਤੇ ਮਾਨ ਸਨਮਾਨ ਕਰ ਰਹੇ ਨੇ ਸਰਪੰਚ ਨੇ। ਤੇ ਤਿੰਨਾਂ ਵੀਰਾਂ ਦਾ ਹੋਣ ਲੱਗਾ ਜੀ, ਲਓ ਜੀ।
ਤੁਸੀਂ ਵੀ ਆਓ ਇੱਧਰ, ਇੱਧਰ ਫੜਾ ਦਿਓ ਜੀ।
ਤੇ ਬਾਕੀ ਇਹ ਵੀ ਬਾਈ ਇਹਨਾਂ ਦਾ ਮਾਣ ਹੀ ਕੀਤਾ।
ਮਾਣ ਹੀ ਮਾਣ ਇਹਨਾਂ ਮਈਆਂ, ਮਤਲਬ ਚੰਗੇ ਬ੍ਰਾਂਡ ਲਈਦੇ, ਚੰਗੀਆਂ ਦੇਈਦਾ, ਮਾਨ ਸਨਮਾਨ।
ਗੱਲ ਹੁੰਦੀ ਪਿਆਰ ਦੀ।
ਪਿਆਰ ਦੀ, ਪਿਆਰ।
ਸਹੀ ਗੱਲ ਹੈ ਨਾ ਬਾਈ ਜੀ? ਤੇ ਜੇ ਮਤਲਬ ਪਿਆਰ ਬਣਿਆ ਵਾ ਤੇ ਝੋਟੀਆਂ ਦੜਾ ਦੜ ਜਾ ਰਹੀਆਂ ਨੇ। ਇੱਥੇ ਪਤਾ ਲੱਗਦਾ ਆਣ ਕੇ, ਘਰ ਤੇ ਸਾਰੇ ਕਹਿ ਦਿੰਦੇ ਆ ਵੀ ਐਦਾਂ ਉਦਾਂ ਵਾ।
ਮੈਦਾਨ 'ਚ ਪਤਾ ਲੱਗਦਾ।
ਮੈਦਾਨ 'ਚ ਨਿੱਤਰੇ ਆਣ ਕੇ ਪਤਾ ਲੱਗਦਾ ਵੀ ਮੈਦਾਨ 'ਚ ਕੋਈ ਬੰਦਾ।
ਮੈਦਾਨ 'ਚ ਮਾਲ ਵੇਚਣਾ ਔਖਾ ਵਾ।
ਔਖਾ, ਸਹੀ ਸਹੀ ਗੱਲ ਹੈ ਜੀ। ਹੋਰ ਸਰਪੰਚ ਜੀ ਕਿਵੇਂ? ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਰਪੰਚ ਸਾਹਿਬ ਤੋਂ ਝੋਟੀਆਂ ਜਿਹੜੀਆਂ ਸੇਲ ਹੋ ਚੁੱਕੀਆਂ ਨੇ, ਚਾਰ ਝੋਟੀਆਂ ਦਿੱਤੀਆਂ ਨੇ ਬਾਈ ਇਹਨਾਂ ਨੂੰ ਕਰਦੇ। ਸਰਪੰਚ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਰਪੰਚ ਜੀ?
ਵਧੀਆ ਵਧੀਆ ਜੀ।
ਕਿਵੇਂ ਆ?
ਵਧੀਆ, ਕਿਰਪਾ ਜੀ।
ਕਿਰਪਾ ਨਾ।
ਟੌਪ ਟੌਪ ਨਗੀਨੇ ਦੇਤੇ ਬਸ।
ਲਓ ਜੀ, ਨਗੀਨੇ ਦੇਤੇ ਬਾਈ ਇਹਨਾਂ ਨੂੰ, ਘਵਾਲੀ ਚਲੀਆਂ ਨੇ। ਹੋਰ ਬਾਈ ਜੀ ਠੀਕ ਠਾਕ ਨਾ? ਲਓ ਜੀ, ਘਵਾਲੀ ਪਿੰਡ ਫੜੋ ਜੀ ਝੋਟੀਆਂ।
ਚਲੋ ਚਲੋ, ਜਾਣ
ਲਓ ਜੀ, ਜਾਣ ਧੁੱਪ ਦਾ ਬਹੁਤ ਹੈ, ਚਲੋ ਮਹਾਰਾਜ ਕਿਰਪਾ ਕਰੇ। ਸਰਪੰਚ ਫਾਰਮ ਤੋਂ ਜਿਹੜੀਆਂ ਝੋਟੀਆਂ ਜਿਹੜੀਆਂ ਰੈਗੂਲਰ ਜਿਹੜੀਆਂ ਸੇਲ ਹੋ ਰਹੀਆਂ ਨੇ ਟੌਪਰ। ਲਓ ਜੀ, ਠੀਕ ਹੈ ਜੀ ਸਰਪੰਚ ਸਾਹਿਬ, ਐਦਾਂ ਕੰਮ ਭਖਦਾ ਹੀ ਰਵੇ।